ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Udhoke Dev ਵਤਨ ਦੀ ਮਿੱਟੀ ਚੈਨਲ ਦੇਖ ਰਹੀਆਂ ਸੰਗਤਾਂ, ਦੇਸ਼ ਵਿਦੇਸ਼ ਵਿੱਚ ਵੇਖ ਰਹੀਆਂ ਸੰਗਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਓ ਜੀ, ਵਤਨ ਦੀ ਮਿੱਟੀ ਅਤੇ Udhoke Dev ਟੀਵੀ ਦੀ ਟੀਮਾਂ ਇਸ ਵੇਲੇ ਨੰਦੇੜ ਸਾਹਿਬ ਗੁਰਦੁਆਰਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਪਹੁੰਚੀਆਂ ਹਨ। ਆਓ ਆਓ ਗੁਰਦੁਆਰਾ ਸਾਹਿਬ ਜੀ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾ ਧਰਤੀ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਹੋਏ, ਤੇ ਉਹ ਪਾਵਨ ਪਵਿੱਤਰ ਸਥਾਨ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਫੌਜਾਂ ਕਿੱਥੋਂ ਆਈਆਂ ਜੀ?
ਬਾਬਾ ਜੀ, ਅਸੀਂ ਪਿੰਡ ਉਦੋਕੇ, ਜ਼ਿਲ੍ਹਾ ਅੰਮ੍ਰਿਤਸਰ ਤੋਂ ਆਏ ਜੀ।
ਤੇ ਤੁਹਾਨੂੰ ਇੱਥੇ ਆਇਆ ਕਿਵੇਂ ਲੱਗਿਆ ਜੀ?
ਬਹੁਤ ਵਧੀਆ ਜੀ, ਆਨੰਦ।
ਦਰਸ਼ਨ ਦੀਦਾਰੇ ਕਰਨ ਵਾਸਤੇ ਆਏ ਜੀ?
ਹਾਂਜੀ।
ਮੇਲਾ ਵੇਖਣ ਤਾਂ ਨਹੀਂ ਆਏ?
ਨਹੀਂ ਨਹੀਂ, ਮੇਲਾ ਨਹੀਂ ਵੇਖਦੇ ਜੀ।
ਠੀਕ ਹੈ।
ਹਾਂਜੀ।
ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਪਾਂ ਬਾਬਾ ਜੀ ਕਿਹੜੀ ਜਗ੍ਹਾ ਤੋਂ ਆਏ ਜੀ?
ਅਸੀਂ ਜੀ ਜ਼ਿਲ੍ਹਾ ਅੰਮ੍ਰਿਤਸਰ ਦੇ ਤਹਿਸੀਲ ਬਾਬਾ ਬਕਾਲਾ ਵਿੱਚ ਪਿੰਡ ਉਦੋਕੇ ਤੋਂ ਆਏ ਹਾਂ ਜੀ।
ਕਿਸ ਜਗ੍ਹਾ ਤੇ ਬੈਠੇ ਹੋ?
ਅਸੀਂ ਜੀ ਗੁਰੂ ਕਾ ਬਾਗ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਿਖੇ ਬੈਠੇ ਹਾਂ ਜੀ।
ਤੇ ਇਸੇ ਆਉਣ ਆਉਣ ਦਾ ਤੁਹਾਡਾ ਕੀ ਮਕਸਦ ਸੀਗਾ ਜੀ?
ਇਹ ਗੁਰੂ ਦੀ ਸ਼ਰਨ ਲੈਣ ਵਾਸਤੇ ਆਏ ਜੀ, ਗੁਰੂ ਦਾ ਪਿਆਰ ਖੱਟਣ ਵਾਸਤੇ ਆਏ ਹਾਂ ਜੀ।
ਇਸ ਤੋਂ ਇਲਾਵਾ ਹੋਰ ਕੁਝ ਕਹਿਣਾ ਚਾਹੁੰਦੇ ਜੀ?
ਹੋਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਰਿਆਂ ਨੂੰ ਗੁਰੂ ਦੀ ਸ਼ਰਨ 'ਚ ਆ ਕੇ ਬਾ- ਅੰਮ੍ਰਿਤ ਛਕ ਕੇ ਤੇ ਗੁਰੂ ਦੇ ਸਿੰਘ ਸਜਣਾ ਚਾਹੀਦਾ ਹੈ ਅਤੇ ਆਉਣ ਵਾਲੀ ਪੀੜ੍ਹੀ ਨੂੰ ਵੀ ਪ੍ਰੇਰਨਾ ਦੇਣੀ ਚਾਹੀਦੀ ਕਿ ਉਹ ਵੀ ਸਿੰਘ ਸਜੇ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ।
ਸੰਗਤ ਜੀ, ਇਹ ਗੁਰੂ ਕਾ ਬਾਗ ਗੋਬਿੰਦ ਸਿੰਘ ਜੀ ਜੀ ਦਾ ਅਸਥਾਨ, ਜਿੱਥੇ ਬਹੁਤ ਹੀ ਇਸ ਵੇਲੇ ਸ਼ਾਂਤੀ ਹੈ। ਸੰਗਤਾਂ ਆਪਣੇ ਅਰਮਾਨ ਨਾਲ ਬੈਠ ਕੇ ਨਾਮ ਸਿਮਰਨ ਅਭਿਆਸ ਕਰ ਰਹੀਆਂ ਹਨ ਅਤੇ ਹਰ ਜਸ ਗੁਰੂ ਗਾ ਰਹੀਆਂ ਹਨ। ਇਹ ਹੈ ਜੀ ਗੁਰੂ ਕਾ ਬਾਗ ਗੁਰਦੁਆਰਾ ਸਾਹਿਬ, ਗੁਰੂ ਗੋਬਿੰਦ ਸਿੰਘ ਜੀ ਵੱਲੋਂ ਵਸਾਏ ਹੋਏ। ਔਰ ਇੱਥੇ ਇਸ ਜਗ੍ਹਾ ਤੇ ਜੋ ਲੇਜ਼ਰ ਲੇਜ਼ਰ ਸ਼ੋਅ ਵੀ ਹੁੰਦਾ ਹੈ, ਉਹ ਕੁਛ ਟਾਈਮ ਬਾਅਦ ਵਿੱਚ ਹੁੰਦਾ ਹੈ, ਸ਼ਾਇਦ ਇਸ ਵੇਲੇ ਬੰਦ ਹੋਇਆ ਪਿਆ ਹੈ। ਇੱਧਰ ਦੇਖੋ ਜੀ, ਕਿੰਨਾ ਸੰਘਣੇ ਸੰਘਣੇ ਦਰਖਤ ਲੱਗੇ ਹੋਏ ਹਨ, ਫਲਾਂ ਵਾਲੇ ਵੀ ਹਨ ਔਰ ਦੂਸਰੇ ਸ਼ਾਨਦਾਰ ਵੀ ਹਨ। ਔਰ ਇਸ ਜਗ੍ਹਾ ਤੇ ਬੈਠ ਕੇ ਜੇ ਕੋਈ ਚਾਹੇ ਕਿ ਉਹ ਪਰਮਾਤਮਾ ਨੂੰ ਯਾਦ ਕਰਨਾ ਚਾਹੇ ਤੇ ਬਹੁਤ ਵਧੀਆ ਕਰ ਸਕਦਾ ਹੈ ਔਰ ਬਹੁਤ ਹੀ ਸ਼ਾਂਤੀ ਇਸ ਜਗ੍ਹਾ ਤੇ ਮਿਲਦੀ ਹੈ ਜੀ। ਇਹ ਸਭ ਜੋ ਹੈ ਦਰਖਤ ਹਨ, ਬਹੁਤ ਹੀ ਇੱਕ ਸ਼ਾਂਤੀ ਦਾ ਪ੍ਰਤੀਕ, ਸ਼ਾਂਤੀ ਵੰਡਣ ਵਾਸਤੇ ਗੁਰਦੁਆਰਾ ਗੋਬਿੰਦ ਬਾਗ ਜੀ ਸ੍ਰੀ ਨੰਦੇੜ ਸਾਹਿਬ ਦੇ ਦਰਸ਼ਨ ਕਰ ਰਹੇ ਹੋ। ਸੰਗਤਾਂ ਕੁਛ ਨਾਲ ਅਸਾਂ ਬਾਤਚੀਤ ਵੀ ਕੀਤੀ ਹੈ, ਜੋ ਇਸ ਨੂੰ ਬੜਾ ਆਨੰਦਮਈ ਇਸ ਯਾਤਰਾ ਨੂੰ ਮਾਣ ਰਹੇ ਹਨ।
ਐ ਸਿੰਘ ਦੀਆਂ ਇੱਧਰ ਹੁੰਦਾ, ਫਿਰ ਸਿੱਧੀ ਬਣੀ।
ਇਹ ਜੋ ਤਸਵੀਰਾਂ ਦੇਖ ਰਹੇ ਹੋ, ਅਬਚਲ ਨਗਰ ਗੋਬਿੰਦ ਗੁਰੂ ਕਾ ਨਾਂਦੇੜ ਸਾਹਿਬ ਤੋਂ ਤੁਸੀਂ Udhoke Dev ਵਤਨ ਦੀ ਮਿੱਟੀ ਚੈਨਲ ਤੇ ਤੁਸੀਂ ਇਸ ਨੂੰ ਦੇਖ ਸਕਦੇ ਹੋ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਉਸ ਤੋਂ ਬਾਅਦ ਚ ਡਬਿੰਗ ਕਰ ਲਾਂਗੇ।
ਹੈਲੋ।
ਹੈਲੋ।
ਗੱਲਬਾਤ ਬਾਬਾ ਜੀ, ਅਸੀਂ ਪਿਛਲੀ ਵਾਰ ਵੀ ਆਏ ਹਾਂ, ਉਹਦੇ ਦਰਸ਼ਨ ਦੀਦਾਰ ਕੀਤੇ।
ਤੇ ਤੁਹਾਡੀ ਹੋਰ
ਹਾਂਜੀ, ਤੇ ਦਰਸ਼ਨ ਦੀਦਾਰ ਕਰਨ ਆਏ ਤੇ ਫਿਰ ਪਰ ਸਾਨੂੰ ਪਹਿਲੀ ਵਾਰ ਪਤਾ ਨਾ ਹੋਣ ਕਰਕੇ ਅਸੀਂ ਸੱਚਖੰਡ ਦੇ ਦਰਬਾਰ ਦੇ ਬਿਲਕੁਲ ਉੱਪਰੋਂ ਦੀ ਜਿਹੜੀ ਚੌਗਿਰਦਾ ਉਹਦੀ ਆਏ ਤੇ ਸਾਨੂੰ ਅੱਜ ਆਉਣ ਨੂੰ ਜੀ ਨਹੀਂ ਕਰਦਾ, ਪਰ ਕਿਸੇ ਨੇ ਸਾਨੂੰ ਗੁਰਮੁਖ ਨੇ ਰਾਹ ਦੱਸਤਾ ਵੀ ਇੱਧਰੋਂ ਨੇੜੇ ਆ।
ਠੀਕ ਹੈ ਜੀ।
ਥੋੜ੍ਹਾ ਚਿਰ ਪਹਿਲਾਂ ਹੀ ਇਸੇ ਦਰਬਾਰ ਦੇ ਦਰਸ਼ਨ ਕਰਨ ਵਾਸਤੇ ਆਏ ਆ ਤੇ ਕੁਝ ਸਾਡੇ ਕੋਲ ਸਿੰਘ ਨਵੇਂ ਵੀ ਆ ਤੇ ਕੁਝ ਦੂਜੀ ਵਾਰ ਆਏ, ਤੇ ਆ ਸਾਡੇ ਸਰਦਾਰ ਸਾਹਿਬ ਅਠਾਈ ਉਨੱਤੀ ਵਾਰ ਆਏ ਆ।
ਹਾਂਜੀ। ਹਾਂਜੀ।
ਇਹ ਸਾਡੇ ਰਹਿਨੁਮਾ ਗਾਈਡ ਆ ਸਾਡੇ।
ਹਾਂਜੀ।
ਇਹਨਾਂ ਦਾ ਨਾਮ ਸੁਭ ਸੁਖਵਿੰਦਰਪਾਲ ਸਿੰਘ ਪ੍ਰਧਾਨ ਸਾਹਿਬ ਗੁਰਦੁਆਰਾ ਨਾਗੀਆਣਾ ਸਾਹਿਬ, ਤੇ ਗੁਰਦੁਆਰਾ ਨਾਗੀਆਣਾ ਸਾਹਿਬ ਚੈਰੀਟੇਬਲ ਹਸਪੀਟਲ ਦੇ ਵੀ ਇਹ ਕਰਤਾ ਧਰਤਾ ਨੇ, ਤੇ ਇਸ ਕਰਕੇ ਇਹਨਾਂ ਨੇ ਸਾਨੂੰ ਹਮੇਸ਼ਾ ਹੀ ਪ੍ਰੇਰਨਾ ਦਿੱਤੀ ਹੈ ਵੀ ਆਓ, ਤੁਹਾਨੂੰ ਜਿੱਥੇ ਵੀ ਜਾਣਾ, ਪਟਨਾ ਸਾਹਿਬ, ਹਜੂਰ ਸਾਹਿਬ, ਜਿੱਥੇ ਵੀ ਜਾਣਾ, ਸਾਨੂੰ ਨਾਲ ਲੈ ਕੇ ਜਾਂਦੇ ਆ।
ਪ੍ਰਧਾਨ ਸਾਹਿਬ ਜੀ। ਹਾਂਜੀ, ਐਮ ਡੀ। ਇਹਨਾਂ ਦਾ ਬਹੁਤ ਸਹਿਯੋਗ ਹੈ ਜੀ।
ਹਾਂਜੀ, ਸੰਗਤਾਂ ਦਾ ਬਹੁਤ ਸਹਿਯੋਗ ਹੈ ਤੇ ਹੋਰ ਵੀ ਸੰਗਤਾਂ ਨੂੰ ਕਹਿੰਦੇ ਆ ਵੀ ਸਾਨੂੰ ਪਿੰਡ ਵਿੱਚ ਸਹਿਯੋਗ ਕਰਕੇ ਇਹਦੇ ਨਾਲ ਆਇਆ ਜਾਇਆ ਕਰਨ।
ਹਾਂਜੀ।
ਖੁੱਲ੍ਹੇ ਦਰਸ਼ਨ ਦਿਦਾਰੇ ਇਹ ਅਰਦਾਸ ਜਿਹੜੇ ਰੋਜ਼ ਮੰਗਦੇ ਆ, ਉਹ ਸਾਨੂੰ ਇਹ ਕਰਵਾ ਰਹੇ ਆ। ਨਾ ਧੰਨਵਾਦ, ਸੱਚੇ ਪਾਤਸ਼ਾਹ ਦਾ ਵੀ ਧੰਨਵਾਦ।
ਇਸ ਤੋਂ ਇਸ ਤੋਂ ਦਾ ਇਸ ਤੋਂ ਇਲਾਵਾ ਤੁਸੀਂ ਹੋਰ ਕੀ ਕਰਨਾ ਚਾਹੁੰਦੇ ਜੇ ਪਿੰਡ ਜਾ ਕੇ?
ਵਾਹਿਗੁਰੂ ਜੀ ਕਾ ਖਾਲਸਾ।
ਇੱਥੇ ਦਰਸ਼ਨ ਕੀਤੇ ਤੇ ਤੁਸੀਂ ਤੁਹਾਨੂੰ ਕੀ ਸਿੱਖਿਆ ਮਿਲਦੀ? ਤੁਸੀਂ ਇਸ ਤੋਂ ਬਾਅਦ ਕੀ ਕੰਮ ਕਰੋਗੇ ਜਾ ਕੇ?
ਅਸੀਂ ਇੱਥੇ ਜੋ ਸੇਵਾਵਾਂ ਚੱਲ ਰਹੀਆਂ ਨੇ ਬਾਬਾ ਬਲਵਿੰਦਰ ਸਿੰਘ, ਬਾਬਾ ਨਰਿੰਦਰ ਸਿੰਘ ਤੇ ਬਾਬਾ ਸੱਚਖੰਡ ਦੇ ਬਾਬਾ ਕੁਲਵੰਤ ਸਿੰਘ ਦੇ, ਉਹਨਾਂ ਦੇ ਪਿਆਰ ਦਾ ਜੋ ਪਰਮਾਤਮਾ ਵੱਲੋਂ ਉਹਨਾਂ ਨੂੰ ਮਹਾਰਾਜ ਨੇ ਗੁਣ ਬਖਸ਼ਿਆ ਹੈ, ਉਹਦੇ ਮੁਤਾਬਕ ਜਿਹੜੀਆਂ ਸੰਗਤਾਂ ਉਹਨਾਂ ਨਾਲ ਜੁੜਦੀਆਂ ਨੇ ਅਤੇ ਅਸੀਂ ਵੀ ਚਾਹੁੰਦੇ ਵੀ ਸਾਡੇ ਪਿੰਡਾਂ ਦੇ ਗੁਰਦੁਆਰਿਆਂ ਦੇ ਇਹੋ ਜਿਹੇ ਹਾਲਾਤ ਹੋਣ, ਇਹੋ ਜਿਹੀ ਸਫਾਈ ਹੋਵੇ, ਤਰੱਕੀ ਹੋਵੇ ਅਤੇ ਉਹਨਾਂ ਦੇ ਪ੍ਰਬੰਧਕ ਵੀ ਇਸੇ ਤਰ੍ਹਾਂ ਪ੍ਰੇਰਨਾ ਦੇ ਕੇ ਸੰਗਤਾਂ ਨੂੰ ਆਪਣੇ ਨਾਲ ਜੋੜਨ ਅਤੇ ਨਫ਼ਰਤ ਦਾ, ਵਿਤਕਰੇ ਦਾ ਜਿਹੜਾ ਵਾ ਉਹ ਬੀਜ ਜਿਹੜਾ ਉਹ ਨਾਸ ਹੋਵੇ, ਖਤਮ ਹੋਵੇ। ਸਾਰੀਆਂ ਜਿਹੜੀਆਂ ਕੌਮਾਂ ਜਾਤੀਆਂ ਨੇ, ਉਹਨਾਂ ਵਿੱਚ ਭਰਾਤਰੀ ਭਾਵ ਹੋਣਾ ਚਾਹੀਦਾ ਹੈ।
ਬਾਬਾ ਨਰਿੰਦਰ ਸਿੰਘ ਤੇ ਬਾਬਾ ਬਲਵਿੰਦਰ ਸਿੰਘ ਜੀ ਵੱਲੋਂ ਕੀਤੀਆਂ ਗਈਆਂ ਸੇਵਾਵਾਂ ਤੋਂ ਤੁਸੀਂ ਕੀ ਸੰਤੁਸ਼ਟ ਹੋ?
ਬਿਲਕੁਲ ਜੀ, ਬਿਲਕੁਲ ਸੰਤੁਸ਼ਟ ਹਾਂ ਜੀ। ਉਹਨਾਂ ਨੇ ਹਮੇਸ਼ਾ ਹੀ ਉਹ ਵਰਲਡ ਲੈਵਲ ਤੇ ਨਹੀਂ ਵੀ ਸਿਰਫ ਅਸੀਂ ਇੱਥੋਂ ਆਏ ਜਾਂ ਪਹਿਲੀ ਵਾਰ ਆਏ, ਵਰਲਡ ਲੈਵਲ ਤੇ ਜਿੱਥੇ ਵੀ ਗੁਰੂ ਦੇ ਸਿੱਖ ਵੱਸਦੇ ਆ, ਉਹਨਾਂ ਲਈ ਉਹ ਇੱਕ ਬੜੀ ਵੱਡੀ ਪ੍ਰੇਰਨਾ ਦਾ ਸਰੋਤ ਹੈ, ਖਿੱਚ ਦਾ ਸਰੋਤ ਹੈ ਅਤੇ ਆਸਥਾ ਦਾ ਕੇਂਦਰ ਹੈ। ਅਤੇ ਉਹਨਾਂ ਨੇ ਕਦੇ ਵੀ ਕਿਸੇ ਨੂੰ ਮੱਥੇ ਵੱਟ ਨਹੀਂ ਪਾਇਆ, ਹਰ ਇੱਕ ਨੂੰ ਆਪ ਪੁੱਛਦੇ ਆ ਕਿ ਤੁਹਾਨੂੰ ਕਮਰਾ ਮਿਲ ਗਿਆ ਹੈ, ਲੰਗਰ ਛਕ ਲਿਆ ਹੈ, ਹੋਰ ਆਉਣ ਜਾਣ ਦੀ ਪ੍ਰੋਬਲਮ ਤਕਲੀਫ ਤਾਂ ਨਹੀਂ ਆਈ। ਇਹ ਕਰਕੇ ਉਹ ਹਰ ਤਰੀਕੇ ਨਾਲ ਸਾਨੂੰ ਪਿਆਰ ਸਹਿਤ ਨਿਵਾਜਦੇ ਆ ਜੀ ਅਤੇ ਅਸੀਂ ਉਹਨਾਂ ਦੇ ਬਹੁਤ ਰਿਣੀ ਆ ਜੀ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਬਹੁਤ ਬਹੁਤ ਧੰਨਵਾਦ ਇਹਨਾਂ ਸੰਗਤਾਂ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ।
ਤੁਸੀਂ ਦੇਖ ਰਹੇ ਹੋ ਇੱਥੇ ਇਸ ਤਰ੍ਹਾਂ ਬੱਚੇ ਆਨੰਦ ਮਾਣ ਰਹੇ ਹਨ।
ਚਲੋ ਬਸ ਕਰ।